ਸਤਿ ਸ੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਦੋ ਤਰ੍ਹਾਂ ਦੀ ਚੂਰੀ ਬਣਾਈਏ। ਦੋ ਇੱਕ ਆਪਾਂ ਅੱਗੇ ਆਪਾਂ ਪਹਿਲੇ ਸਮੇਂ ਵਿੱਚ ਤਾਜ਼ੀ ਰੋਟੀ ਦੀ ਚੂਰੀ ਬਣਦੀ ਸੀ ਤੇ ਹੁਣ ਆਪਾਂ ਬਾਸੀ ਰੋਟੀ ਦੀ ਚੂਰੀ ਵੀ ਬਣਾਉਣੀ ਆ, ਕਿਉਂਕਿ ਬਾਸੀ ਰੋਟੀ ਨੂੰ ਤਲ ਕੇ ਕਈ ਤਰ੍ਹਾਂ ਦੇ ਨਾਸ਼ਤੇ ਵਗੈਰਾ ਬਣਾਏ ਜਾਂਦੇ ਆ ਤੇ ਆਪਾਂ ਅੱਜ ਬਾਸੀ ਰੋਟੀ ਦੀ ਚੂਰੀ ਬਣਾਉਣੀ ਆ। ਇੱਕ ਆਪਾਂ ਤਾਜ਼ੀ ਰੋਟੀ ਦੀ ਚੂਰੀ ਬਣਾਉਣੀ ਆ ਤੇ ਇੱਕ ਆਪਾਂ ਬਾਸੀ ਰੋਟੀ ਦੀ ਚੂਰੀ ਬਣਾਉਣੀ ਆ। ਤੇ ਪਹਿਲੇ ਸਮੇਂ ਵਿੱਚ ਕਾਵਾਂ ਨੂੰ ਵੀ ਚੂਰੀ ਪਾਈ ਜਾਂਦੀ ਹੁੰਦੀ ਸੀਗੀ, ਕਿਉਂਕਿ ਆਮ ਘਰਾਂ ਵਿੱਚ ਤਕਰੀਬਨ ਚੂਰੀ ਰੋਜ਼ ਵਾਂਗੂ ਬਣਦੀ ਸੀਗੀ, ਕਿਉਂਕਿ ਦੇਸੀ ਘਿਓ ਵੀ ਘਰ ਦਾ ਹੁੰਦਾ ਸੀ, ਸ਼ੱਕਰ ਵੀ ਘਰ ਦੀ ਹੁੰਦੀ ਸੀ ਤੇ ਰੋਜ਼ ਵਾਂਗੂ ਚੂਰੀ ਬਣਦੀ ਸੀ। ਰੋਟੀ ਤੋਂ ਬਾਅਦ ਮਿੱਠਾ ਖਾਣ ਨੂੰ ਜਾਂ ਗੁੜ ਖਾਧਾ ਜਾਂਦਾ ਸੀ ਤੇ ਜਾਂ ਚੂਰੀ ਵਗੈਰਾ ਖਾਧੀ ਜਾਂਦੀ ਸੀਗੀ। ਲਓ ਜੀ, ਅੱਜ ਆਪਾਂ ਦੋ ਤਰ੍ਹਾਂ ਦੀ ਚੂਰੀ ਬਣਾਉਣੇ ਆ। ਇੱਕ ਆਪਾਂ ਸ਼ੱਕਰ ਦੇ ਨਾਲ ਬਣਾਵਾਂਗੇ ਤੇ ਇੱਕ ਆਪਾਂ ਬੂਰਾ ਖੰਡ ਨਾਲ ਬਣਾਵਾਂਗੇ। ਇੱਕ ਅਸੀਂ ਦੇਸੀ ਘਿਓ ਲੈ ਲਿਆ ਜੀ, ਅਸੀਂ ਦੋ ਬਾਸੀ ਰੋਟੀਆਂ ਲੈ ਲਈਆਂ ਤੇ ਦੋ ਤਾਜ਼ੀਆਂ ਰੋਟੀਆਂ ਲੈ ਲਈਆਂ। ਤੇ ਇੱਕ ਅਸੀਂ ਇੱਥੇ ਘਿਓ ਬਣਾਇਆ ਸੀ। ਜਦੋਂ ਆਪਾਂ ਘਿਓ ਬਣਾਉਣੇ ਆ ਤੇ ਉਹ ਤੋਂ ਬਾਅਦ ਵੀ ਮਤਲਬ ਕਿ ਜੇ ਤੁਸੀਂ ਬਿਲਕੁਲ ਸਿਮ ਗੈਸ ਤੇ ਰੱਖ ਕੇ ਘਿਓ ਬਣਾਓ ਤਾਂ ਉਹਦੇ ਜਿਹੜੇ ਨੀਚੇ ਰਹਿ ਜਾਂਦਾ ਨਾ, ਤੇ ਉਹ ਬਿਲਕੁਲ ਖੋਏ ਦੀ ਤਰ੍ਹਾਂ ਬਣ ਜਾਂਦਾ। ਤੇ ਇਸ ਕਰਕੇ ਅਸੀਂ ਉਹ ਵੀ ਅੱਜ ਲਿਆ ਹੋਇਆ, ਅੱਜ ਘਿਓ ਬਣਾਇਆ ਸੀ ਤੇ ਅਸੀਂ ਕਿਹਾ ਨਾਲੇ ਚੂਰੀ ਬਣਾਉਣੀ ਆ ਤੇ ਨਾਲੇ ਆਪਾਂ ਇਹਨੂੰ ਵੀ ਖੋਏ ਦਾ ਟੈਕਸਚਰ ਵੀ ਦੇ ਦੇਈਏ ਚੂਰੀ ਨੂੰ। ਲਓ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਤਾਂ ਆਪਾਂ ਤਾਜ਼ੀ ਰੋਟੀ ਦੀ ਚੂਰੀ ਬਣਾਵਾਂਗੇ, ਕਿਉਂਕਿ ਤਾਜ਼ੀ ਰੋਟੀ ਆਪਣੀ ਠੰਡੀ ਨਾ ਹੋ ਜਾਵੇ, ਤੇ ਫਿਰ ਆਪਾਂ ਬਾਸੀ ਰੋਟੀ ਦੀ ਚੂਰੀ ਬਣਾਵਾਂਗੇ। ਲਓ ਜੀ, ਸਭ ਤੋਂ ਪਹਿਲਾਂ ਤਾਂ ਉਸ ਟਾਈਮ ਤਾਂ ਚੁੱਲ੍ਹਿਆਂ ਉੱਤੇ ਮਾਵਾਂ ਰੋਟੀ ਬਣਾਉਂਦੀਆਂ ਬਣਾਉਂਦੀਆਂ ਹੀ ਜਦੋਂ ਰੋਟੀ ਪਕਾ ਹਟਦੀਆਂ ਸੀ ਤੇ ਪਰਾਤ ਨੂੰ ਝਾੜ ਕੇ ਤੇ ਜਿਹੜੀ ਮਗਰੋਂ ਦੋ ਇੱਕ ਦੋ ਰੋਟੀਆਂ ਮੋਟੀਆਂ ਬਣਾਉਂਦੀਆਂ ਹੁੰਦੀਆਂ ਸੀ ਤੇ ਨਾਲ ਹੀ ਚੂਰੀ ਕੁੱਟ ਦਿੰਦੀਆਂ ਸੀ। ਬੱਚਿਆਂ ਤੋਂ ਸਮਾਨ ਮੰਗਾ ਲੈਂਦੀਆਂ ਸੀ, ਘਿਓ ਤਾਂ ਕੋਲ ਹੀ ਹੁੰਦਾ ਸੀ ਤੇ ਸ਼ੱਕਰ ਵਗੈਰਾ ਜਾਂ ਗੁੜ ਵਗੈਰਾ ਮੰਗਾ ਲੈਣਾ ਤੇ ਉਸੇ ਟਾਈਮ ਵੇਲਣੇ ਨਾਲ ਕੁੱਟ ਕੇ ਪਾ ਦਿੰਦੀਆਂ ਸੀ। ਲਓ ਜੀ, ਹੁਣ ਅੱਜ ਆਪਾਂ ਬਣਾਉਣੇ ਆ ਪਹਿਲਾਂ ਸ਼ੱਕਰ ਵਾਲੀ ਚੂਰੀ ਜਿਹੜੀ ਤਾਜ਼ੀ ਰੋਟੀ ਨਾਲ ਬਣਾਉਣੀ ਆ। ਆਪਾਂ ਦੇਸੀ ਘਿਓ ਲੈ ਲਿਆ ਜੀ, ਸ਼ੱਕਰ ਲੈ ਲਈ ਆ ਤੇ ਆਹ ਤਾਜ਼ੀਆਂ ਰੋਟੀਆਂ ਲੈ ਲਈਆਂ ਜੀ ਆਪਾਂ ਦੋ। ਤੇ ਮੈਂ ਤੁਹਾਨੂੰ ਦਿਖਾਉਣੀ ਆ ਜੀ ਬਰੀਕ ਬਰੀਕ ਬੁਰਕੀਆਂ ਕਰ। ਜੇ ਆਪਾਂ ਤਾਜ਼ੀ ਰੋਟੀ ਦੀਆਂ ਬੁਰਕੀਆਂ ਕਰ ਲਈਏ, ਹਜੇ ਹਜੇ ਗਰਮ ਗਰਮ ਆ ਤਾਜ਼ੀ ਰੋਟੀ, ਕਿਉਂਕਿ ਇਹਦੀ ਗਰਮ ਗਰਮ ਜਿਹੀ ਕੁੱਟੀ ਜਾਂਦੀ ਹੈ ਚੂਰੀ। ਇਹ ਆਪਾਂ ਹੱਥਾਂ ਨਾਲ ਕੁੱਟਣੀ ਆ ਤੇ ਦੂਜੀ ਮਿਕਸੀ ਨਾਲ ਬਣਾਉਣੀ ਆ। ਜਿਹੜੀ ਬਾਸੀ ਰੋਟੀ ਦੀ ਬਣਾਉਣੀ ਆ ਉਹ ਆਪਾਂ ਮਿਕਸੀ ਨਾਲ ਬਣਾਉਣੀ ਆ ਤੇ ਜਿਹੜੀ ਆਪਾਂ ਤਾਜ਼ੀ ਰੋਟੀ ਦੀ ਕੁੱਟਣੀ ਆ ਉਹ ਹੱਥਾਂ ਨਾਲ ਕੁੱਟਣੀ ਆ। ਰੋਟੀ ਮਤਲਬ ਕਿ ਬਰੀਕ ਬਰੀਕ ਬੁਰਕੀਆਂ ਕਰ ਲਓ, ਗਰਮ ਕਾਫੀ ਹੈ ਰੋਟੀ। ਦਿਖਾਉਂਦੇ ਆ ਜੀ।
ਹੁਣ ਤਾਂ ਦੇਖੋ ਜੀ ਬਾਸੀ ਰੋਟੀਆਂ, ਬਾਸੀ ਰੋਟੀ ਬਣਾਉਣੀ ਪੈਂਦੀ ਆ ਵੀ ਜੇ ਆਪਾਂ ਚੂਰੀ ਬਾਸੀ ਰੋਟੀ ਦੀ ਬਣਾਉਣੀ ਆ ਤੇ ਇੱਕ ਦਿਨ ਪਹਿਲਾਂ ਲਾਹ ਕੇ ਰੱਖ ਲਓ, ਕਿਉਂਕਿ ਰੋਟੀਆਂ ਹੁਣ ਗਿਣ ਕੇ ਲਹਿੰਦੀਆਂ ਨੇ, ਅੱਗੇ ਚਿਣ ਕੇ ਲਹਿੰਦੀਆਂ ਹੁੰਦੀਆਂ ਸੀ ਰੋਟੀਆਂ, ਐਂ ਦੇਖਦੇ ਹੁੰਦੇ ਸੀ ਵੀ ਕਿੰਨੀਆਂ ਕੁ ਹੋ ਗਈਆਂ, ਤੇ ਹੁਣ ਗਿਣ ਕੇ ਲਹਿੰਦੀਆਂ ਨੇ। ਉਹ ਜਦੋਂ ਚਿਣ ਕੇ ਲਹਿੰਦੀਆਂ ਸੀਗੀਆਂ, ਉਦੋਂ ਇੱਕ ਦੋ ਰੋਟੀਆਂ ਤਾਂ ਰੋਜ਼ ਬਚ ਹੀ ਜਾਂਦੀਆਂ ਸੀ। ਉਹ ਸਵੇਰੇ ਜਾਂ ਦਰਵੇਸ਼ ਨੂੰ ਪਾ ਦੇਣੀ ਜਾਂ ਕਈਆਂ ਦੇ ਪਿੰਡਾਂ ਵਿੱਚ ਪਸ਼ੂ ਵਗੈਰਾ ਹੋਣੇ ਤਾਂ ਉਹਨਾਂ ਨੂੰ ਪਾ ਦੇਣੀ। ਅੱਗੇ ਤਾਂ ਵੀ ਬਾਸੀ ਰੋਟੀਆਂ ਆਮ ਹੀ ਹੁੰਦੀਆਂ ਸੀਗੀਆਂ ਘਰਾਂ ਦੇ ਵਿੱਚ, ਤੇ ਹੁਣ ਤਾਂ ਬਾਸੀ ਰੋਟੀ ਦੀ ਕੋਈ ਜੇ ਬਣਾਉਣਾ ਵੀ ਆ ਕੁਛ ਤਾਂ ਤੁਹਾਨੂੰ ਸਪੈਸ਼ਲ ਰਾਤ ਨੂੰ ਲਾਹ ਕੇ ਰੱਖਣੀ ਪੈਂਦੀ ਆ। ਇੱਕ ਰੋਟੀਆਂ ਗਿਣ ਕੇ ਲਹਿੰਦੀਆਂ ਨੇ ਹੁਣ, ਚਿਣ ਕੇ ਨਹੀਂ ਲਹਿੰਦੀਆਂ। ਹਾਂਜੀ, ਪਹਿਲਾਂ ਤਾਂ ਆਪਾਂ ਬੁਰਕੀਆਂ ਨੂੰ ਵੀ ਬਿਲਕੁਲ ਕਰ ਲਈਏ ਬਰੀਕ ਬਰੀਕ। ਥੋੜ੍ਹੀ ਰੋਟੀ ਗਰਮ ਆ। ਬਾਕੀ ਹੁਣ ਪਹਿਲਾਂ ਦੇ ਆਟਿਆਂ ਦੇ ਵਿੱਚ ਤੇ ਹੁਣ ਦੇ ਆਟਿਆਂ ਵਿੱਚ ਫਰਕ ਵੀ ਕਾਫੀ ਆ। ਰੋਟੀ ਛੇਤੀ ਆਕੜ ਜਾਂਦੀ ਆ, ਕਿਉਂਕਿ ਰੇਹ ਸਪਰੇਅ ਇਦਾਂ ਦੇ ਨੇ। ਬਰੀਕ ਕਰ ਲਓ ਤੇ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਿਓ ਵੀ ਕਿਹਨੇ ਕਿਹਨੇ ਦਾਦੀਆਂ ਨਾਨੀਆਂ ਦੇ ਜਾਂ ਹੁਣ ਵੀ ਅੱਜ ਕੱਲ੍ਹ ਚੂਰੀ ਬਣਾ ਕੇ ਖਾਂਦੇ ਆ, ਕਿਉਂਕਿ ਸਾਡੇ ਘਰ ਤਾਂ ਹਫ਼ਤੇ ਵਿੱਚ ਇੱਕ ਦਿਨ ਤਾਂ ਜ਼ਰੂਰੀ ਬਣਦੀ ਆ, ਤੇ ਇੱਥੇ ਅਸੀਂ ਕਾਵਾਂ ਨੂੰ ਵੀ ਪਾ ਦਿੰਦੇ ਆ। ਅੱਗੇ ਕਾਂ ਬਨੇਰੇ ਉੱਤੇ ਹੁੰਦੇ ਸੀ, ਹੁਣ ਤਾਂ ਬਨੇਰੇ ਵੀ ਕਾਵਾਂ ਬਿਨਾਂ ਸੁੰਨੇ ਹੋਏ ਵੇ ਆ ਤੇ ਕਾਂ ਵੀ ਆਪਣੇ ਅਲੋਪ ਹੋ ਰਹੇ ਆ। ਪਹਿਲਾਂ ਤਾਂ ਮੈਂ ਥੋੜ੍ਹਾ ਜਿਹੜਾ ਖੋਇਆ ਟੈਕਸਚਰ ਮੈਂ ਉਹ ਪਾਉਂਗੀ ਇਹਦੇ ਵਿੱਚ, ਜਿਹੜਾ ਅਸੀਂ ਘਿਓ ਬਣਾਇਆ। ਇੱਥੇ ਅਸੀਂ ਟਿੱਕੀਆਂ ਲਿਆਉਣੀਆਂ ਮੱਖਣ ਵਾਲੀਆਂ, ਉਹਦੇ ਤੋਂ ਘਿਓ ਬਣਾਇਆ ਵਾ। ਤੇ ਮੈਂ ਇੰਡੀਆ ਵੀ ਇਦਾਂ ਹੀ ਕਰਦੀ ਸੀ, ਜਿਹੜਾ ਮੱਖਣ ਬਣਾਉਂਦੇ ਹੁੰਦੇ ਸੀ ਜਦੋਂ ਤਾਜ਼ਾ ਮੱਖਣ ਕੱਢ ਕੇ ਵੀ ਨਾ, ਇੱਕ ਦੋ ਦਿਨਾਂ ਦਾ ਮੱਖਣ ਜਦੋਂ ਕਈ ਵਾਰੀ ਉਹਦਾ ਘਿਓ ਬਣਾਉਣਾ ਤੇ ਉਹਦੇ ਨੀਚੇ ਜਿਹੜਾ ਜਿਹਨੂੰ ਤੁਸੀਂ ਸਿਮ ਤੇ ਬਣਾਉਣੇ ਆ, ਜੇ ਤੁਸੀਂ ਤੇਜ਼ ਤੇ ਬਣਾਉਣੇ ਤਾਂ ਫਿਰ ਤੁਹਾਡਾ ਕਈ ਵਾਰੀ ਪਤੀਲਾ ਮੱਚ ਜਾਂਦਾ ਥੱਲਿਓਂ ਤੇ ਫਿਰ ਉਹ ਨਹੀਂ ਸਹੀ ਬਣਦਾ ਗਾ। ਤੇ ਬਿਲਕੁਲ ਸਿਮ ਤੇ ਬਣਾਓ ਤੇ ਇਹ ਬਿਲਕੁਲ ਖੋਏ ਵਾਂਗੂ ਬਣ ਜਾਂਦਾ ਜੀ। ਪਹਿਲਾਂ ਤਾਂ ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ। ਇੱਕ ਦੋ ਥਾਵਾਂ ਤੇ ਮੇਰੀ ਰੋਟੀ ਥੋੜ੍ਹੀ ਸਖਤ ਆ ਗਈ ਤੇ ਮੈਂ ਉਹਨੂੰ ਥੋੜ੍ਹਾ ਜਿਹਾ ਬਾਹਰ ਕੱਢਣ ਲੱਗੀ, ਹੱਥਾਂ ਨਾਲ ਪਤਾ ਲੱਗ ਜਾਂਦਾ ਕਿੱਥੇ। ਉਹ ਤੋਂ ਅੱਗੇ ਜੀ ਤੁਸੀਂ ਸ਼ੱਕਰ ਲੈ ਲਓ, ਕਿਉਂਕਿ ਹਜੇ ਗਰਮੀ ਹੈਗੀ ਆ। ਜੇ ਤੁਸੀਂ ਸਰਸੀ ਗੁੜ ਪਾ ਕੇ ਬਣਾਇਓ, ਗੁੜ ਨੂੰ ਕੱਦੂਕਸ ਕਰਕੇ ਬਣਾਇਓ, ਤੇ ਨਹੀਂ ਤਾਂ ਅਸੀਂ ਤਾਂ ਹੁਣ ਜੀ ਸ਼ੱਕਰ ਪਾ ਕੇ ਬਣਾਉਣ ਲੱਗੇ, ਹਜੇ ਥੋੜ੍ਹੀ ਜਿਹੀ ਗਰਮੀ ਹੈਗੀ ਆ। ਅਸੀਂ ਦੋ ਰੋਟੀਆਂ ਦੀ ਬਣਾ ਰਹੇ ਹਾਂ ਤਾਂ ਅਸੀਂ ਇਹਦੇ 'ਚ ਚਾਰ ਚਮਚੇ ਸ਼ੱਕਰ ਦੇ ਪਾਉਣ ਲੱਗੇ ਹਾਂ। ਸ਼ੱਕਰ ਤੁਸੀਂ ਆਪਣੀ ਲੋੜ ਮੁਤਾਬਕ ਪਾਉਣੀ ਹੈ ਜੀ, ਜਿੰਨਾ ਕੁ ਤੁਸੀਂ ਮਿੱਠਾ ਖਾਂਦੇ ਆ। ਬਸ ਸ਼ੱਕਰ ਨੂੰ ਪਾ ਕੇ ਮਿਕਸ ਕਰ ਲੈਂਦੇ ਹਾਂ ਜੀ ਚੰਗੀ ਤਰ੍ਹਾਂ।
ਪਹਿਲੇ ਸਮਿਆਂ ਵਿੱਚ ਚੂਰੀ ਹੱਥਾਂ ਦੇ ਜ਼ੋਰ ਨਾਲ ਬਣਦੀ ਸੀ ਤੇ ਹੁਣ ਜਿਹੜੀ ਬਣਦੀ ਆ ਉਹ ਮਿਕਸੀ ਦੇ ਜ਼ੋਰ ਨਾਲ ਬਣਦੀ ਆ। ਪਹਿਲੇ ਸਮਿਆਂ ਦੇ ਵਿੱਚ ਤਾਂ ਜਦੋਂ ਕਣਕ ਦੀ ਵਾਢੀ ਹੁੰਦੀ ਸੀ ਤੇ ਉਦੋਂ ਵੀ ਸ਼ਾਮ ਦੇ ਟਾਈਮ ਤੇ ਕਈ ਵਾਰੀ ਜਦੋਂ ਖੇਤਾਂ ਤੋਂ ਆਉਣ ਤੋਂ ਪਹਿਲਾਂ ਤੋਂ ਆਉਣ ਤੋਂ ਪਹਿਲਾਂ ਚੂਰੀ ਕੁੱਟੀ ਕੁੱਟ ਕੇ ਰੱਖੀ ਜਾਂਦੀ ਸੀ, ਜਾਂ ਤਾਂ ਉਹ ਆਉਂਦੇ ਵੀ ਗੁੜ ਵਗੈਰਾ ਖਾਂਦੇ ਸੀ ਤੇ ਜਾਂ ਫਿਰ ਇੱਕ ਇੱਕ ਚੂਰੀ ਲੈ ਲੈਂਦੇ ਸੀ। ਜਦੋਂ ਆਪਾਂ ਤੌੜੀ ਵਾਲਾ ਦੁੱਧ ਵਗੈਰਾ ਪੀਂਦੇ ਸੀ ਨਾ ਆ ਕੇ, ਤਾਂ ਉਦੋਂ ਇੱਕ ਇੱਕ ਪਿੰਨੀ ਚੂਰੀ ਦੀ ਲੈ ਲੈਂਦੇ ਸੀਗੇ, ਤਾਂ ਕਿ ਪਹਿਲਾਂ ਹੀ ਬਣਾ ਕੇ ਰੱਖ ਲੈਂਦੀਆਂ ਸੀ ਰੋਟੀ ਲਾਹ ਕੇ, ਤਾਂ ਕਿ ਵੀ ਆਉਂਦਿਆਂ ਨੇ ਗਰਦ ਦਾ ਕੰਮ ਕਰਨਾ ਤੇ ਗੁੜ ਵਾਲੀ ਕੋਈ ਚੀਜ਼ ਖਾਧੀ ਜਾਵੇ। ਗਰਮੀਆਂ ਵਿੱਚ ਸ਼ੱਕਰ ਵਾਲੀ ਤੇ ਸਰਦੀਆਂ ਵਿੱਚ ਗੁੜ ਵਾਲੀ। ਤੇ ਕਦੇ ਕਦੇ ਜੇ ਕਰਚ ਦੀ ਕਰਚ ਦੀ ਖਾਣੀ ਤਾਂ ਬੂਰੇ ਖੰਡ ਵਾਲੀ ਵੀ ਬਣਾਉਂਦੇ ਹੁੰਦੇ ਸੀਗੇ। ਉਹ ਕਿਰਚ ਕਿਰਚ ਕਰਦੀ ਹੈ ਬੂਰਾ ਖੰਡ ਤੇ ਉਹ ਵੀ ਬੱਚਿਆਂ ਨੂੰ ਬਹੁਤ ਸਵਾਦ ਲੱਗਦੀ ਆ। ਲਓ ਜੀ, ਅਸੀਂ ਸ਼ੱਕਰ ਵੀ ਪਾ ਲਈ ਤੇ ਉਹ ਵੀ ਵਿੱਚ ਬਿਲਕੁਲ ਮਿਕਸ ਕਰ ਦਿੱਤੀ। ਤੇ ਹੁਣ ਆਪਾਂ ਪਾਉਣੇ ਆ ਜੀ ਘਿਓ। ਘਿਓ ਦੇ ਚਮਚੇ ਆਪਾਂ ਹੁਣ ਤਾਂ ਗਿਣ ਕੇ ਹੀ ਪਾਉਣੇ ਆ, ਅੱਗੇ ਤਾਂ ਸਿੱਧੇ ਐਦਾਂ ਹੀ ਪਾ ਦਿੰਦੇ ਹੁੰਦੇ ਸੀ। ਜਿਹੜੀ ਜਿਹੜੀ ਆਪਾਂ ਤੌੜੀ ਜਿਹੀ ਛੋਟੀ ਜਿਹੀ ਕੁੱਜੀ ਰੱਖੀ ਹੁੰਦੀ ਸੀਗੀ ਤੇ ਜਿਹਦੇ ਵਿੱਚ ਘਿਓ ਗਰਮ ਕੀਤਾ ਵਾ ਹੁੰਦਾ ਸੀ ਚੁੱਲ੍ਹੇ ਦੇ ਮੂਹਰੇ, ਤੇ ਮਾਮਾ ਨੇ ਇਦਾਂ ਹੀ ਪਲਟ ਦੇਣੀ ਹੁੰਦੀ ਸੀ। ਤੇ ਹੁਣ ਤਾਂ ਗਿਣਤੀ ਦੇ ਵਿੱਚ ਪਾ, ਹੁਣ ਹਰ ਚੀਜ਼ ਮਤਲਬ ਕਿ ਗਿਣਤੀ ਨਾਲ ਹੋਣ ਲੱਗ ਗਈ। ਲਓ ਜੀ, ਆਪਾਂ ਦੋ ਚਮਚੇ ਘਿਓ ਦੇ ਪਾ ਦਿੰਦੇ ਹਾਂ ਇਹਦੇ 'ਚ। ਆਪਾਂ ਕੌਨੀ ਪਲਟ ਪਲਟ ਕੇ ਨਹੀਂ ਪਾਉਂਦੇ ਕਿਉਂਕਿ ਆਪਣਾ ਫਿਜ਼ੀਕਲ ਵਰਕ ਓਨਾ ਹੈ ਨਹੀਂਗਾ। ਪਹਿਲਾਂ ਫਿਜ਼ੀਕਲ ਵਰਕ ਜ਼ਿਆਦਾ ਹੁੰਦੇ ਸੀ ਤੇ ਇਸ ਕਰਕੇ ਘਿਓ ਵਗੈਰਾ ਵੀ ਹਜਮ ਹੋ ਜਾਂਦਾ ਸੀ। ਤੇ ਬੱਚਿਆਂ ਨੂੰ ਹਫ਼ਤੇ ਦੇ ਵਿੱਚ ਇੱਕ ਵਾਰੀ ਜ਼ਰੂਰ ਬਣਾ ਕੇ ਦਿਓ ਚੂਰੀ ਇਹ। ਸਾਡੇ ਬੱਚੇ ਤਾਂ ਬਹੁਤ ਖੁਸ਼ ਹੋ ਕੇ ਖਾਂਦੇ ਆ ਤੇ ਇਹ ਐਨਰਜੀ ਭਰਪੂਰ ਵੀ ਆ, ਕਿਉਂਕਿ ਇਹਦੇ 'ਚ ਦੇਸੀ ਘਿਓ ਵੀ ਆ ਤੇ ਬੂਰਾ ਖੰਡ ਸ਼ੱਕਰ ਵੀ ਆ ਤੇ ਆਟੇ ਵਿੱਚ ਕੁਛ ਨਾ ਕੁਛ ਤਾਕਤ ਵੀ ਹੈਗੀ ਆ। ਬ੍ਰੈਡ ਵਗੈਰਾ ਦੇਣਾ ਹੋ ਤਾਂ ਇੱਕ ਦਿਨ ਚੂਰੀ ਜ਼ਰੂਰ ਦਿਓ ਤੁਸੀਂ। ਆ ਛੰਨੇ ਵਿੱਚ ਪਾਉਂਦੇ ਆ ਜੀ ਆਪਾਂ। ਅੱਗੇ ਜਿੰਨੇ ਮੈਂਬਰ ਹੋਣੇ ਉਹਨੇ ਸਾਰਿਆਂ ਨੇ ਪਿੰਨੀਆਂ ਵਗੈਰਾ ਹੋਣੀਆਂ, ਜਿਹੜੇ ਘਰੇ ਹੋਣੇ ਉਹਨਾਂ ਨੇ ਉਸ ਟਾਈਮ ਖਾ ਲੈਣੀ ਤੇ ਬਾਕੀਆਂ ਨੇ ਜਾਂ ਕੁੰਡੇ ਥੱਲੇ ਰੱਖ ਦੇਣੀਆਂ ਤੇ ਜਾਂ ਜਿਹੜੀਆਂ ਜਾਲੀ ਡੋਲੀ ਵਗੈਰਾ ਬਣੀ ਹੁੰਦੀ ਸੀ ਜਾਲੀ ਵਾਲੀ, ਉਹਦੇ ਵਿੱਚ ਰੱਖ ਦਿੰਦੇ ਹੁੰਦੇ ਸੀ। ਲਓ ਜੀ, ਅਸੀਂ ਇੱਕ ਪਿੰਨੀ ਕਾਵਾਂ ਨੂੰ ਵੀ ਪਾਉਣੀ ਆ ਤੇ ਬਾਕੀ ਆਪ ਵੀ ਖਾਣੀ ਆ ਜੀ। ਆਹ ਤਾਂ ਆਪਣੀ ਤਿਆਰ ਹੋ ਗਈ ਜੀ ਸ਼ੱਕਰ ਵਾਲੀ ਚੂਰੀ ਤਾਜ਼ੀ ਰੋਟੀ ਦੀ।
ਰਾਜਸਥਾਨ ਵਿੱਚ ਨਾ ਜੇ ਥਾਲੀ ਮਿਲਦੀ ਆ, ਮਤਲਬ ਕਿ ਕਿਸੇ ਤੁਸੀਂ ਰੈਸਟੋਰੈਂਟ ਤੇ ਜਾਓ ਜਾਂ ਢਾਬੇ ਤੇ ਜਾਓ ਜਿੱਥੇ ਥਾਲੀ ਸਿਸਟਮ ਆ, ਤੇ ਉੱਥੇ ਬਾਜਰੇ ਦੀ ਚੂਰੀ ਜ਼ਰੂਰ ਮਿਲਦੀ ਆ। ਅਸੀਂ ਇੱਕ ਵਾਰੀ ਰਾਜਸਥਾਨ ਵਿੱਚ ਦੀ ਰਾਜਸਥਾਨੀ ਰੈਸਟੋਰੈਂਟ ਤੇ ਗਏ ਤੇ ਉੱਥੇ ਚੂਰੀ ਸੀਗੀ ਇੱਦਾਂ ਨਾਲ ਬਾਅਦ ਵਿੱਚ ਥਾਲੀ ਦੇ ਵਿੱਚ, ਤੇ ਬੱਚੇ ਪੁੱਛਣ ਲੱਗ ਗਏ, ਬੱਚਿਆਂ ਨੂੰ ਪਤਾ ਨਹੀਂ ਸੀਗਾ ਬਈ ਇਹ ਕੀ ਚੀਜ਼ ਆ। ਫਿਰ ਮੈਂ ਦੱਸਿਆ ਕਿ ਇਹ ਬਾਜਰੇ ਦੀ ਚੂਰੀ ਆ। ਪਹਿਲਾਂ ਸਮੇਂ ਵਿੱਚ ਜਦੋਂ ਸਰਦੀਆਂ ਵਿੱਚ ਬਾਜਰਾ ਵਗੈਰਾ ਹੁੰਦਾ ਸੀ ਤਾਂ ਉਸ ਟਾਈਮ ਬਣਾਉਂਦੇ ਹੁੰਦੇ ਸੀ ਕਿ ਬਾਜਰੇ ਦੀ ਚੂਰੀ, ਬਾਜਰੇ ਦੀ ਚੂਰੀ, ਮੱਕੀ ਦੀ ਚੂਰੀ ਗੁੜ ਪਾ ਕੇ। ਲਓ ਜੀ, ਆਪਣੇ ਤਾਜ਼ੀਆਂ ਰੋਟੀਆਂ ਦੀ ਸ਼ੱਕਰ ਪਾ ਕੇ ਤੇ ਬਹੁਤ ਵਧੀਆ ਚੂਰੀ ਬਣ ਗਈ ਹੈ ਜੀ। ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ। ਤੇ ਉਸ ਤੋਂ ਅੱਗੇ ਆਪਾਂ ਬਣਾਉਣੇ ਆ ਜੀ, ਇਹ ਆਪਣੀਆਂ ਬਾਸੀ ਰੋਟੀਆਂ ਨੇ ਤੇ ਇਹਨਾਂ ਦੀਆਂ ਬੁਰਕੀਆਂ ਕਰਕੇ ਤੇ ਮੈਂ ਇਹਨਾਂ ਨੂੰ ਮਿਕਸੀ ਵਿੱਚ ਗ੍ਰਾਈਂਡ ਕਰਕੇ ਤੁਹਾਨੂੰ ਦਿਖਾਉਣੀ ਆ। ਆਪਾਂ ਇਹਨਾਂ ਨੂੰ ਛੋਟੇ ਛੋਟੇ ਬੁਰਕੀਆਂ ਕਰ ਲੈਣੀਆਂ, ਬਿਲਕੁਲ ਠੰਡੀਆਂ ਹੀ ਰੱਖਣੀਆਂ, ਇਹਨਾਂ ਨੂੰ ਗਰਮ ਨਹੀਂ ਕਰਨਾਗਾ। ਕਹਿੰਦੇ ਸਾਰੇ ਕਹਿੰਦੇ ਕਿ ਬਾਸੀ ਰੋਟੀ ਦੇ ਫਾਇਦੇ ਤਾਂ ਬਹੁਤ ਆ, ਵੀ ਬਾਸਾ ਆਟ ਜਿਹੜਾ ਆਟਾ ਹੁੰਦਾ ਵੇਹਾ ਉਹਦੀ ਰੋਟੀ ਨਾ ਪਕਾਓ, ਕਿ ਤਾਜ਼ੇ ਆਟੇ ਦੀ ਰੋਟੀ ਪਕਾਓ। ਜੇ ਰੋਟੀ ਤੁਹਾਡੀ ਪੱਕੀ ਹੋਈ ਬਾਸੀ ਹੈਗੀ ਆ ਤੇ ਉਹਦੇ ਫਾਇਦੇ ਨੇ, ਉਹਨੂੰ ਦੁਬਾਰਾ ਗਰਮ ਨਾ ਕਰੋ। ਇਸ ਕਰਕੇ ਆਪਾਂ ਇਸ ਰੋਟੀ ਨੂੰ ਗਰਮ ਨਹੀਂ ਕਰਨਾਗਾ ਤੇ ਆਪਾਂ ਇਹਨੂੰ ਮਿਕਸੀ ਦੇ ਵਿੱਚ ਪੀਸ ਲੈਣਾ, ਗ੍ਰਾਈਂਡ ਕਰ ਲੈਣਾ। ਜਿੱਦਾਂ ਆਪਾਂ ਬ੍ਰੈਡ ਕ੍ਰਮਸ ਬਣਾਉਣੇ ਆ ਨਾ, ਇਦਾਂ ਹੀ ਰੋਟੀ ਦੇ ਕ੍ਰਮਸ ਬਣਾ ਲੈਣੇ ਆ ਆਪਾਂ। ਬਰੀਕ ਬਰੀਕ ਬੁਰਕੀਆਂ ਕਰਕੇ ਤੇ ਆਪਾਂ ਮਿਕਸੀ ਵਿੱਚ ਗੇੜਾ ਦਿੰਦੇ ਆ ਇਹਨੂੰ। ਲਓ ਜੀ, ਤੁਹਾਨੂੰ ਰੋਟੀ ਕ੍ਰਮਸ ਬਣਾ ਕੇ ਦਿਖਾਉਣੇ ਆ। ਬ੍ਰੈਡ ਕ੍ਰਮਸ ਤਾਂ ਤੁਸੀਂ ਬਣਦੇ ਬਹੁਤ ਵਾਰ ਦੇਖੇ ਹੋਣੇ ਆ, ਤੇ ਆਪਾਂ ਅੱਜ ਰੋਟੀ ਦੇ ਕ੍ਰਮਸ ਬਣਾਉਣੇ ਆ ਤੇ ਦਿਖਾਉਣੇ ਆ ਜੀ ਤੁਹਾਨੂੰ। ਆਹ ਜਿਹੜੀ ਮੇਰੀ ਰੋਟੀ ਤਾਜ਼ੀ ਸੀਗੀ, ਉਹਦੇ ਵਿੱਚੋਂ ਕੁਝ ਬੁਰਕੀਆਂ ਥੋੜ੍ਹੀਆਂ ਕਰੜੀਆਂ ਸੀਗੀਆਂ, ਮੈਂ ਇਹਦੇ 'ਚ ਹੀ ਗ੍ਰਾਈਂਡ ਕਰ ਲੈਂਦੀ ਆ। ਲਓ ਜੀ, ਆਪਣੀ ਆਹ ਵੇਹੀ ਰੋਟੀ ਆ ਜਿਹੜੀ ਆਪਾਂ ਇਹਨੂੰ ਮਿਕਸੀ ਵਿੱਚ ਕਰ ਲਿਆ, ਬ੍ਰੈਡ ਕ੍ਰਮਸ ਬਣਦੇ ਆ ਤੇ ਉਵੇਂ ਹੀ ਆਪਣੀ ਇਹ ਰੋਟੀ ਦੇ ਕ੍ਰਮਸ ਬਣ ਗਏ, ਬਿਲਕੁਲ ਦਾਣੇਦਾਰ। ਕਿਉਂਕਿ ਵੇਹੀ ਰੋਟੀ ਨੂੰ ਹੱਥਾਂ ਦੇ ਨਾਲ ਕੁੱਟਣਾ ਮੁਸ਼ਕਲ ਹੁੰਦਾ ਵਾ। ਜੇ ਬਾਸੀ ਰੋਟੀ ਨੂੰ ਦੁਬਾਰਾ ਗਰਮ ਨਾ ਕਰੋ ਤੇ ਨਾ ਉਹਨੂੰ ਤਲੋ। ਬਾਸੀ ਰੋਟੀ ਨੂੰ ਜੇ ਖਾਣਾ ਤਾਂ ਜੇ ਬਾਸੀ ਰੋਟੀ ਪਈ ਆ ਤਾਂ ਉਹਨੂੰ ਉਵੇਂ ਠੰਡੀ ਹੋਈ ਖਾਓ। ਲਓ ਜੀ, ਆਪਾਂ ਇਹਨੂੰ ਬਿਲਕੁਲ ਬਰੀਕ ਬਰੀਕ ਨਹੀਂ, ਇਹ ਦਾਣੇਦਾਰ ਹੋ ਗਈ ਆ। ਜੇ ਜਿੱਦਾਂ ਆਪਣੀ ਸੂਜੀ ਨਾ, ਸੂਜੀ ਤੋਂ ਥੋੜ੍ਹੀ ਜਿਹੀ ਮੋਟੀ ਆ ਤੇ ਦਾਣੇਦਾਰ ਹੋ ਗਈ ਆ। ਤੇ ਪਹਿਲਾਂ ਆਪਾਂ ਉਹੀ ਪ੍ਰੋਸੈਸ ਕਰਨਾ, ਆਪਾਂ ਜਿਹੜਾ ਕੋਲ ਜਿਹੜਾ ਖੋਏ ਦਾ ਟੈਕਸਚਰ ਦੇਣ ਵਾਸਤੇ। ਖੋਇਆ ਆਪਾਂ ਸਪੈਸ਼ਲ ਨਹੀਂ ਬਣਾਇਆ, ਇਹ ਤਾਂ ਸਿਰਫ ਜਿਹੜਾ ਘਿਓ ਦੇ ਨੀਚੇ ਖੋਆ ਬਣਿਆ ਹੋਇਆ ਵਾ ਉਹ ਖੋਆ ਵਰਤ ਰਹੇ ਹਾਂ ਅਸੀਂ। ਜੇ ਆਪਾਂ ਪਹਿਲਾਂ ਇਹ ਖੋਆ ਪਾ ਲਿਆ, ਤੇ ਉਸ ਤੋਂ ਅੱਗੇ ਅਸੀਂ ਜੀ ਬੂਰਾ ਖੰਡ ਪਾ ਲੈਣੀ ਆ। ਇਹ ਬੂਰਾ ਖੰਡ ਅਸੀਂ ਘਰੇ ਬਣਾਈ ਆ। ਤੁਸੀਂ ਜੇ ਬੂਰਾ ਖੰਡ ਬਣਾਉਣ ਦੀ ਵੀਡੀਓ ਦੇਖਣੀ ਆ ਤਾਂ Navi purani sanjh ਵਿੱਚ ਜਾ ਕੇ ਤੁਸੀਂ ਦੇਖ ਸਕਦੇ ਆ। ਲਓ ਜੀ, ਅਸੀਂ ਉਹ ਵੀ ਦੋ ਦੋ ਰੋਟੀਆਂ ਦੀ ਚੂਰੀ ਹੈ ਇਹ, ਬਾਸੀ ਰੋਟੀਆਂ ਦੀ। ਇਹਦੇ ਵਿੱਚ ਵੀ ਅਸੀਂ ਚਾਰ ਚਮਚ ਪਾਵਾਂਗੇ। ਇੱਕ ਰੋਟੀ ਮਗਰ ਦੋ ਚਮਚ ਪਾਵਾਂਗੇ, ਚਾਰ ਚਮਚ ਪਾਵਾਂਗੇ। ਬਾਕੀ ਤੁਸੀਂ ਮਿੱਠਾ ਆਪਦੇ ਲੋੜ ਅਨੁਸਾਰ ਪਾ ਲਿਓ। ਥੋੜ੍ਹਾ ਵੱਧ ਹੀ ਪਾ ਦਈਏ ਜੇ, ਬਹੁਤ ਸਵਾਦ ਲੱਗਦੀ ਹੈ। ਤੁਸੀਂ ਇੱਕ ਵਾਰੀ ਬਣਾ ਕੇ ਦੇਖਿਓ ਬਾਸੀ ਰੋਟੀ ਦੀ ਬੂਰਾ ਖੰਡ ਪਾ ਕੇ। ਤੇ ਜਿੱਦਾਂ ਆਪਾਂ ਮਿਕਸੀ ਵਿੱਚ ਕਰਮਸ ਵਗੈਰਾ ਬਣਾਏ ਬਣਾਏ ਆ, ਰੋਟੀ ਪੀਸਿਆ ਵਾ, ਇਦਾਂ ਬਣਾ ਕੇ ਦੇਖਿਓ, ਬਹੁਤ ਹੀ ਟੇਸਟੀ ਲੱਗਦੀ ਆ। ਜਿਵੇਂ ਚੂਰਮਾ ਲੱਡੂ ਹੁੰਦੇ ਆ, ਇਦਾਂ ਦੀ ਬਣਦੀ ਆ। ਜੇ ਤੁਸੀਂ ਇਹਨੂੰ ਬਾਜਰੇ ਦੀ ਬਣਾਓਗੇ ਤਾਂ ਹੋਰ ਵੀ ਜ਼ਿਆਦਾ ਵਧੀਆ ਬਣਦੀ ਆ। ਬਾਜਰੇ ਦੀ ਰੋਟੀ ਨੂੰ ਰਾਤ ਨੂੰ ਪਕਾ ਕੇ ਰੱਖ ਲਿਓ, ਬਾਜਰੇ ਦੀ ਹੋਵੇ ਚਾਹੇ ਮੱਕੀ ਦੀ ਹੋਵੇ, ਤੇ ਫਿਰ ਸਵੇਰ ਨੂੰ ਉਹਦੇ ਇਦਾਂ ਉਹਨੂੰ ਮਿਕਸੀ ਵਿੱਚ ਪੀਸ ਕੇ ਤੋਂ ਦਾਣੇਦਾਰ ਜਿਹੀ ਬਣ ਜਾਊਗੀ, ਤੇ ਫਿਰ ਉਹਨੂੰ ਉਹਦੇ ਵਿੱਚ ਗੁੜ ਪਾ ਕੇ ਬਣਾਇਓ। ਕਿਉਂਕਿ ਹੁਣ ਸਰਦੀ ਨਹੀਂ ਹੈਗੀ ਗੀ, ਥੋੜ੍ਹੀ ਗਰਮੀ ਹੈ, ਇਸ ਕਰਕੇ ਮੈਂ ਗੁੜ ਨਹੀਂ ਵਰਤ ਰਹੀ। ਜੇ ਆਪਾਂ ਇਹਨੂੰ ਮਿਕਸ ਕਰ ਲਿਆ ਸਾਰੇ ਨੂੰ, ਉਸ ਤੋਂ ਅੱਗੇ ਤੁਹਾਨੂੰ ਜਿੰਨੀ ਲੋ ਘਿਓ ਦੀ ਲੋੜ ਹੈਗੀ ਆ, ਇਹਦੀ ਸਾਰੀ ਮਿਕਸ ਕਰਕੇ ਤਾਂ ਮੁੱਠੀ ਵੱਜਦੀ ਆ, ਆਪਾਂ ਇਹਦੇ ਵਿੱਚ ਘਿਓ ਪਾਉਣੇ ਆ ਜੀ ਦੋ ਚਮਚੇ। ਪਹਿਲਾਂ ਆਪਾਂ ਬਾਸੀ ਰੋਟੀ ਨੂੰ ਮਿਕਸੀ ਵਿੱਚ ਗ੍ਰਾਈਂਡ ਕਰ ਲਿਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਬੂਰਾ ਖੰਡ ਪਾਤੀ ਤੇ ਥੋੜ੍ਹਾ ਜਿਹਾ ਜਿਹੜਾ ਸਾਡੇ ਕੋਲ ਘਿਓ ਦਾ ਬਣਿਆ ਹੋਇਆ ਨੀਚੇ ਕੋਈ ਟਾਈਪ ਤੇ ਸੀਗਾ ਉਹ ਪਾ ਲਿਆ। ਤੇ ਉਸ ਤੋਂ ਅੱਗੇ ਹੁਣ ਅਸੀਂ ਦੋ ਚਮਚੇ ਘਿਓ ਦੇ ਪਾ ਲਏ। ਕਿਉਂਕਿ ਇੰਨੀ ਕੁ ਬਾਸੀ ਰੱਖਿਓ ਵੀ ਜਿੱਦਾਂ ਤੁਸੀਂ ਰਾਤ ਨੂੰ ਬਣਾਈ ਹੈ ਤਾਂ ਸਵੇਰੇ ਉੱਠ ਕੇ ਬਣਾ ਲਿਓ। ਤੇ ਸਵੇਰੇ ਚਾਹ ਦੇ ਨਾਲ ਖਾਣ ਨੂੰ ਬਹੁਤ ਵਧੀਆ, ਚਾਹੇ ਤੁਸੀਂ ਠੰਡੇ ਦੁੱਧ ਨਾਲ ਖਾਓ ਤੇ ਖਾਣੀ ਇਹਨੂੰ ਠੰਡਾ ਜਾਂ ਗਰਮ ਨਹੀਂ ਕਰਨਾ ਗਾ, ਜੇ ਤੁਸੀਂ ਇਹਦੇ ਬੈਨੀਫਿਟ ਲੈਣੇ ਆ ਬਾਸੀ ਰੋਟੀ ਦੇ। ਇਹ ਸੂਜੀ ਦੇ ਹਲਵੇ ਵਰਗੀ ਬਣ ਗਈ ਆ, ਜਿਵੇਂ ਸੂਜੀ ਦਾ ਹਲਵਾ ਹੁੰਦਾ। ਤੇ ਹੁਣ ਆਪਾਂ ਇਹਦੀਆਂ ਪਿੰਨੀਆਂ ਵੱਟਦੇ ਆ। ਲਓ ਜੀ, ਆਪਾਂ ਮਿਕਸੀ ਵਾਲੀ ਚੂਰੀ ਬਣਾਈ ਆ ਤੇ ਆਪਾਂ ਇਹਨੂੰ ਟਰੇ ਵਿੱਚ ਪਾ ਲਈਏ। ਖਾਣ ਵਿੱਚ ਤਾਂ ਬਿਲਕੁਲ ਇਦਾਂ ਲੱਗਦਾ ਜਿਵੇਂ ਸੂਜੀ ਦੇ ਲੱਡੂ ਹੁੰਦੇ ਆ।
ਲਓ ਜੀ, ਆਪਣੀਆਂ ਬਾਸੀ ਰੋਟੀਆਂ ਵਾਲੀਆਂ ਪਿੰਨੀਆਂ ਵੀ ਬਣ ਕੇ ਤਿਆਰ ਹੋ ਗਈਆਂ ਤੇ ਆਪਣੇ ਤਾਜ਼ੀਆਂ ਪਿੰਨੀਆਂ ਵੀ। ਇਹ ਆਪਾਂ ਮਿਕਸੀ ਨਾਲ ਬਣਾਈਆਂ ਅੱਜ ਦੇ ਜ਼ਮਾਨੇ ਦੀਆਂ, ਆਪਾਂ ਪਲੇਟ ਵਿੱਚ ਪਾ ਲਈਆਂ, ਕਿਉਂਕਿ ਹੁਣ ਕੱਚ ਦੇ ਤੇ ਚੀਨੀ ਦੇ ਚੱਲਦੇ ਨੇ। ਤੇ ਆਹ ਆਪਾਂ ਪਹਿਲੇ ਸਮੇਂ ਦੀ ਪਿੰਨੀ ਚੂਰੀ ਬਣਾਈ ਆ, ਇਹਨੂੰ ਆਪਾਂ ਛੰਨੇ 'ਚ ਪਾ ਲਿਆ। ਲਓ ਜੀ, ਤੁਹਾਨੂੰ ਦਿਖਾਉਂਦੇ ਆ। ਲਓ ਜੀ, ਆਹ ਆਪਣੀ ਤਾਜ਼ੀਆਂ ਰੋਟੀਆਂ ਦੀ ਸ਼ੱਕਰ ਵਾਲੀ ਚੂਰੀ ਬਣ ਕੇ ਤਿਆਰ ਹੋ ਗਈ ਆ ਤੇ ਆਹ ਆਪਣੀ ਬਾਸੀ ਰੋਟੀ ਵਾਲੀ ਬੂਰਾ ਖੰਡ ਵਾਲੀ ਚੂਰੀ ਬਣ ਕੇ ਤਿਆਰ ਹੋ ਗਈ ਆ। ਦੋਨੇ ਚੂਰੀਆਂ ਬਹੁਤ ਵਧੀਆ ਬਣੀਆਂ ਨੇ। ਇਹਨਾਂ ਇਹਦਾ ਟੇਸਟ ਬਿਲਕੁਲ ਇਦਾਂ ਦਾ ਆਉਂਦਾ ਹੁੰਦਾ ਜਿਵੇਂ ਆਪਣੇ ਸੂਜੀ ਦੇ ਲੱਡੂਆਂ ਦਾ ਆਉਂਦਾ ਹੁੰਦਾ, ਤੇ ਇਹਦਾ ਟੇਸਟ ਬਿਲਕੁਲ ਖੋਏ ਦੀਆਂ ਪਿੰਨੀਆਂ ਵਰਗਾ ਆਉਂਦਾ। ਤੇ ਚੂਰੀ ਬਣਾਉਣੀ ਨਾ ਭੁੱਲੋ, ਕਿਉਂਕਿ ਆਪਾਂ ਪਹਿਲੇ ਸਮੇਂ ਵਿੱਚ ਬਹੁਤ ਦਾਦੀਆਂ ਨਾਨੀਆਂ ਦੇ ਹੱਥਾਂ ਦੀਆਂ ਚੂਰੀਆਂ ਖਾਧੀਆਂ ਨੇ, ਤੇ ਹੁਣ ਆਪਣੇ ਬੱਚਿਆਂ ਨੂੰ ਵੀ ਚੂਰੀਆਂ ਬਣਾ ਕੇ ਜ਼ਰੂਰ ਦਿਓ। ਆਪਣੇ ਬੱਚਿਆਂ ਨੂੰ ਹਫ਼ਤੇ ਵਿੱਚ ਇੱਕ ਦਿਨ ਚੂਰੀ ਜ਼ਰੂਰ ਬਣਾ ਕੇ ਦਿਓ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਚੂਰੀ ਕੀ ਚੀਜ਼ ਹੈ। ਸਾਡੇ ਬੱਚਿਆਂ ਨੇ ਪਹਿਲੀ ਵਾਰ ਜਦੋਂ ਰਾਜਸਥਾਨੀ ਰੈਸਟੋਰੈਂਟ ਵਿੱਚ ਖਾਧੀ ਤੇ ਉੱਥੇ ਬਾਜਰੇ ਦੀ ਚੂਰੀ ਸੀਗੀ ਥਾਲੀ ਦੇ ਵਿੱਚ, ਤੇ ਉਹਨਾਂ ਨੂੰ ਉਸ ਟਾਈਮ ਪਤਾ ਲੱਗਿਆ ਕਿ ਇਹ ਚੂਰੀ ਆ ਤੇ ਬਹੁਤ ਟੇਸਟੀ ਲੱਗੀ। ਤੇ ਉਸ ਤੋਂ ਬਾਅਦ ਸਾਡੇ ਘਰ ਵਿੱਚ ਜ਼ਿਆਦਾ ਚੂਰੀ ਬਣਨ ਲੱਗ ਗਈ, ਕਿਉਂਕਿ ਹਫ਼ਤੇ 'ਚ ਇੱਕ ਦਿਨ ਚੂਰੀ ਬਣਦੀ ਬਣਦੀ ਆ। ਜਾਂ ਜਿੱਦੇ ਅਸੀਂ ਘਿਓ ਬਣਾਈਏ ਤੇ ਉਹ ਘਿਓ ਦੇ ਨੀਚੇ ਜਿਹੜਾ ਖੋਆ ਵਗੈਰਾ ਉਹ ਥੋੜ੍ਹਾ ਜਿਹਾ ਬਣਾ ਬਚਿਆ ਹੁੰਦਾ ਤੇ ਉਹ ਖੋਏ ਟਾਈਪ ਤੇ ਹੁੰਦਾ, ਤੇ ਉਸ ਦਿਨ ਫਿਰ ਚੂਰੀ ਜ਼ਰੂਰ ਬਣਦੀ ਆ। ਲਓ ਜੀ, ਘਰ ਵਿੱਚ ਤੁਸੀਂ ਵੀ ਚੂਰੀ ਬਣਾਓ, ਆਪ ਵੀ ਖਾਓ, ਬੱਚਿਆਂ ਨੂੰ ਵੀ ਖਵਾਓ ਤੇ ਕਾਵਾਂ ਨੂੰ ਵੀ ਪਾਓ। ਤੁਹਾਨੂੰ ਸਾਡੀ ਰੈਸਪੀ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਣਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਪੋਰਟ ਕਰਨਾ। ਧੰਨਵਾਦ ਜੀ।